jalandhar ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਸਰਗਰਮ ਹੋ ਗਏ ਜੀ। ਆ ਜਿੰਨੇ ਵੀ ਲੋਕ ਖੜੇ ਆ, ਇਹਨਾਂ ਨੇ ਇੱਕ ਲਟੇਰਾ ਫੜਿਆ ਆ, ਜਿਹਨੂੰ ਇੱਥੇ ਫੜਿਆ ਹੈ ਲੋਕਾਂ ਨੇ। ਹਾਂਜੀ, ਕੀ ਨਾਮ ਕੀ ਹੈ ਜੀ ਆਪਣਾ? ਸੋ ਇਹ ਦੇਖ ਸਕਦੇ ਹੋ ਸ਼ਕਲ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇੱਥੋਂ ਬੁਲਟ ਚੱਕ ਰਿਹਾ ਸੀਗਾ। ਬੁਲਟ ਦੇ ਪਹਿਲਾਂ ਹੀ ਪਟਾਕੇ ਪਾਣੇ ਸੀ ਤੇ ਇਹਨੇ ਲੋਕਾਂ ਦੇ ਇਹਦੇ ਪਟਾਕੇ ਪਾਤੇ ਆ ਜੀ।
ਤੇ ਇਹ ਉੱਥੇ ਕਿੱਕਾਂ ਮਾਰਨ ਦਿਆ ਸੀਗਾ, ਉੱਥੋਂ ਫੜਿਆ ਇਹਨੂੰ।
ਇਹ ਇਕੱਲਾ ਸੀਗਾ ਬੰਦਾ?
ਇਹ ਇਕੱਲਾ ਹੀ ਸੀਗਾ। ਇਹ ਪਹਿਲੇ ਆਲੇ ਦੁਆਲੇ ਘੁੰਮਦਾ ਪਿਆ ਸੀ ਮੋਟਰਸਾਈਕਲ ਤੇ।
ਹੂੰ।
ਤੈਨੂੰ ਮੈਂ ਦੇਖ ਕੇ ਵੀ ਗਿਆ ਸੀਗਾ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਮੈਂ ਆਣ ਕੇ ਦੇਖਦਾ ਇਹਨੂੰ। ਇਹ ਚੱਕਦਾ, ਉਹ ਚੱਕ ਕੇ ਨਿਕਲ ਗਿਆ ਸੀਗਾ ਇੱਥੋਂ, ਕਿੱਕਾਂ ਮਾਰਨ ਦਿਆ ਸੀ।
ਤੇ ਜਿਨ੍ਹਾਂ ਦਾ ਬੁਲਟ ਸੀਗਾ, ਉਹ ਇੱਥੇ ਕਿਤੇ ਜੌਬ ਕਰਦੇ ਸੀਗੇ?
ਨਹੀਂ ਨਹੀਂ, ਉਹ ਆਏ ਸੀਗੇ, ਆਫਿਸ ਆਏ ਸੀਗੇ।
ਭਾਜੀ, ਤੁਸੀਂ ਤੇ ਆਪ ਹੀ ਡਿੱਗੇ ਪਏ, ਬੁਲਟ ਚਲਾ ਲੈਣਾ ਸੀ ਤੁਸੀਂ। ਕੀ ਨਾਮ ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਹੈ ਜੀ? ਸ਼੍ਰੀਮਾਨ ਜੀ, ਨਾਮ ਕੀ ਤੁਹਾਡਾ? ਸੋ ਮਲਸੀਆਂ ਇਲਾਕੇ ਦਾ ਬੰਦਾ ਦੱਸਿਆ ਜਾ ਰਿਹਾ ਜੀ। ਕਿਤੇ ਨਾ ਕਿਤੇ ਆਏ ਦਿਨ ਜਿਹੜੀਆਂ ਵਾਰਦਾਤਾਂ, ਲੁੱਟਾਂ ਖੋਹਾਂ ਸ਼ਰੇਆਮ ਜਿਹੜੀਆਂ ਵਧੀਆਂ ਹੋਈਆਂ, ਔਰ ਦਿਨ ਦਿਹਾੜੇ ਜਿਹੜਾ ਬੰਦਾ ਬੁਲਟ ਦੇ ਪਟਾਕੇ ਪਾਉਣ ਦੇ ਲਈ ਬੁਲਟ ਚੱਕ ਰਿਹਾ ਸੀ, ਪਰ ਇੱਥੇ ਲੋਕਾਂ ਨੇ ਇਹਨੂੰ ਫੜ ਲਿਆ, ਪਬਲਿਕ ਨੇ ਫੜਿਆ ਹੋਇਆ
ਪਹਿਲੇ ਪੂਰਾ ਐਕਟਿਵ ਸੀਗਾ ਭਾਜੀ ਇਹ, ਪੂਰਾ ਐਕਟਿਵ।
ਅੱਛਾ ਜੀ, ਇਹ ਹੁਣ ਡਰਾਮੇ ਕਰਦਾ ਪਿਆ।
ਜੀ।
ਹਾਂ, ਉਹ ਜ਼ਿਆਦਾ ਉਦੋਂ ਦਾ ਹੀ ਕਰਦਾ ਪਿਆ ਤੇ ਪਾਣੀ ਪਾਇਆ ਉਹਨੇ ਜਾਣ ਕੇ ਇਦਾਂ ਡਰਾਮੇ ਕਰਦਾ ਪਿਆ।
ਮੈਂ ਤੁਹਾਨੂੰ ਲੱਗਦਾ ਕਿ ਰਸ਼ ਜ਼ਿਆਦਾ ਪੈ ਗਿਆ, ਉਹਦਾ ਡਰਾਮੇ ਕਰਨ ਲੱਗ ਪਿਆ ਹੋਣਾ।
ਉਦਾਂ ਐਕਟਿਵ ਸੀ, ਸਾਨੂੰ ਪਤਾ ਥੋੜਾ ਲੱਗਣਾ ਸੀ ਨਕੋਦਰ ਮਲਸੀਆਂ ਦਾ, ਇਹਨੇ ਦੱਸਿਆ ਆਪਣੇ ਮੂੰਹੋਂ।
ਹੂੰ।
ਬਿਲਕੁਲ, ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਸਾਂਝੀਆਂ ਤਸਵੀਰਾਂ
ਇੱਕ ਜੋ ਲੁਟੇਰਾ ਇੱਥੇ
ਸੋ jalandhar ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਰੰ.ਗੇ ਹੱਥੀ ਜਿਹੜਾ ਵਿਅਕਤੀ ਫੜਿਆ ਹੋਇਆ ਔਰ ਕਾਫੀ ਲੋਕ ਆਸ-ਪਾਸ ਖੜੇ ਆ, ਤਾਂ ਇਹਨਾਂ ਨੇ ਜਿਹੜਾ ਪੁਲਿਸ ਨੂੰ ਇਤਲਾਹ ਵੀ ਦੇ ਦਿੱਤੀ ਹੈ ਔਰ ਮੌਕੇ ਤੇ ਦੱਸਿਆ ਜਾ ਰਿਹਾ ਕਿ ਪੁਲਿਸ ਇੱਥੇ ਪਹੁੰਚ ਰਹੀ ਹੈ।
ਜਿਹੜਾ ਮੁੰਡਾ ਫੜਿਆ ਗਿਆ, ਤੁਸੀਂ ਦੱਸ ਸਕਦੇ ਹੋ। ਉਹਦੇ ਮੌਕੇ ਤੇ ਪੁਲਿਸ ਵੀ ਪਹੁੰਚ
ਔਰ ਵਿਅਕਤੀ ਦੇ ਉੱਪਰ ਇਲਜ਼ਾਮ ਹੈ ਕਿ ਜਿਹੜਾ ਇਹ ਬੁਲਟ ਚੱਕ ਰਿਹਾ ਸੀਗਾ ਔਰ ਆਸ-ਪਾਸ ਦੱਸ ਰਹੇ ਕਿ ਪੰਜ ਛੇ ਮੋਟਰਸਾਈਕਲ ਪਹਿਲਾਂ ਵੀ ਚੱਕੇ ਗਏ ਨੇ।
ਗਏ ਆ ਲੋਕਾਂ ਵੱਲੋਂ।
ਸੋ ਕਾਫੀ ਜਿਹੜੀ ਪਬਲਿਕ ਹੈ ਇੱਥੇ ਖੜੀ ਹੈ ਔਰ ਪਬਲਿਕ ਪਰੇਸ਼ਾਨ ਹੈ। ਕਾਫੀ ਦਿਨਾਂ ਤੋਂ ਹੀ ਲੋਕ ਜਿਹੜੇ ਪਰੇਸ਼ਾਨ ਨੇ ਕਿ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਜਾਂ ਬਾਈਕ ਜਿਹੜੇ ਚੱਕੇ ਜਾ ਰਹੇ ਲੋਕਾਂ ਦੇ, ਉਹਨੂੰ ਲੈ ਕੇ ਲੋਕ ਜਿਹੜੇ ਆ ਕਾਫੀ। ਔਰ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਹ ਕਾਫੀ ਇੱਥੇ ਬੈਂਕ ਨੇ ਔਰ ਇਸ ਜਗ੍ਹਾ ਦੇ ਉੱਪਰ ਕਾਫੀ ਮਾਰਕੀਟ ਦੇ ਵਿੱਚ ਜਿਹੜੇ EMPLOYE ਆ, ਜਿਹੜੇ ਨੌਕਰੀ ਕਰਦੇ ਨੇ ਲੋਕ, ਔਰ ਇੱਥੇ ਆ ਕੇ ਜਿਹੜਾ ਬੰਧਨ ਬੈਂਕ ਹੈ ਉਹਦੇ ਬਿਲਕੁਲ ਸਾਹਮਣੇ ਜਿਹੜਾ ਵਿਅਕਤੀ ਫੜਿਆ ਹੋਇਆ। ਔਰ ਜਿਹੜੇ ਇੱਥੇ ਦੇ ਲੋਕ ਆ ਜੋ ਦੱਸ ਰਹੇ ਕਿ ਪੰਜ ਛੇ ਵਾਰਦਾਤਾਂ ਪਹਿਲਾਂ ਵੀ ਹੋਈਆਂ, ਘਟਨਾ ਪਹਿਲਾਂ ਵੀ ਹੋਈਆਂ, ਉਹਨੂੰ ਲੈ ਕੇ ਜਿਹੜਾ ਅੱਜ ਲੋਕਾਂ ਨੇ ਜਦੋਂ ਪਤਾ ਲੱਗਾ ਤੇ ਪਬਲਿਕ ਨੇ ਜਿਹੜਾ ਬੰਦਾ ਫੜ ਲਿਆ।
ਉਹ ਇਹ ਤੁਹਾਨੂੰ ਦੱਸ ਦਈਏ, ਮੁੰਡਾ ਫੇਰ ਭਾਰੀ ਸਾਡੀ ਨਕੋਦਰ ਉੱਥੋਂ ਦਾ ਮੁੰਡਾ ਨੇ ਖੁਦ ਆਪਣੇ ਆਪ ਨੂੰ ਦੱਸਿਆ ਕਿ ਮੈਂ ਨਕੋਦਰ ਮਲਸੀਆਂ ਰਹਿਣ ਵਾਲਾ।
ਸਾਹਮਣੇ ਕਚਹਿਰੀਆਂ ਜੀ, ਸਾਹਮਣੇ ਡੀਸੀ ਆਫਿਸ, ਸਭ ਕੁਝ ਹੈਗਾ ਜੀ।
ਭਾਜੀ, ਕਿੱਥੋਂ ਆਏ ਤੁਸੀਂ?
ਆਯੂਸ਼ ਭਾਜੀ,
ਭਾਈ ਮਾੜਾ ਪੁੱਛੋ ਅਸੀਂ ਕਿੱਥੋਂ ਆਇਆ, ਕਿੱਥੋਂ ਨਹੀਂ, ਕਿਤੇ ਕੀ ਪਤਾ ਨੇ ਹੋਰ ਵੀ ਚੋਰੀਆਂ ਕੀਤੀਆਂ ਹੋਈਆਂ ਇੱਥੇ। ਗੱਲ ਦਾ ਕਰੋ ਮਾੜੇ।
ਹੁਣ ਭਾਜੀ ਇਹ ਹੁਣ ਇਹ ਸਾਨੂੰ ਨੀ ਨਾ ਪਤਾ, ਸਾਪਾ ਦਾ ਇਹਨੂੰ ਮੌਕੇ ਤੇ ਫੜਿਆ ਜਦੋਂ, ਠੀਕ ਹੈ ਨਾ?
ਹੂੰ।
ਹੁਣ ਹੋਰ ਵੀ ਕੀਤੀਆਂ ਇਹਨੇ, ਨਹੀਂ ਕੀਤੀਆਂ ਇਹ ਤੋਂ
ਆ ਮੈਂ ਵੀਹ ਪੱਚੀ ਦਿਨ ਪਹਿਲਾਂ ਮੇਰਾ ਸੀਡੀ ਇੱਕ ਸੌ ਦਸ ਸੀਗਾ, ਉਹ ਵੀ ਚੱਕ ਹੋਇਆ ਮੇਰੇ ਆਫਿਸ ਸਾਹਮਣੇ ਹੀ।
ਇਹੀ ਸੀਗਾ ਭਾਈ ਬੰਦਾ, ਇਹਨੇ ਚੱਕਿਆ ਸੀ।
ਪਤਾ ਨਹੀਂ ਲੱਗਣ ਦਿੰਦੇ ਜੀ, ਇਹ ਰਾਤੀ ਆਇਆ।
ਨਹੀਂ, ਕੋਈ ਸੀਸੀਟੀਵੀ ਨਹੀਂ, ਉਹਦੀ ਵੀਡੀਓ ਨਹੀਂ ਬਣੀ? ਕੋਈ ਕੈਮਰੇ ਤੇ ਲੱਗੇ ਹੋਣੇ ਭਾਜੀ।
ਨਹੀਂ, ਉਹ ਨਹੀਂ, ਉਹ ਬਾਹਰ ਥੋੜਾ ਆਊਟਰ ਸੀਗਾ ਲੱਗਾ। ਨਹੀਂ, ਉਹ ਕਿਸੇ ਹੋਰ ਦੀ ਸੀ ਜਿਹੜੀ ਅੱਜ।
ਤੁਸੀਂ ਫੜਿਆ?
ਨਹੀਂ, ਉਹ ਕਿਸੇ ਹੋਰ ਨੇ ਫੜਿਆ ਜੀ।
ਅਸੀਂ ਤਾਂ ਚਾਹ ਪੀ ਰਹੇ, ਸਾਨੂੰ
ਅੱਛਾ, ਤੇ ਤੁਸੀਂ ਦੇਖ
ਨਹੀਂ, ਤੁਹਾਡਾ ਕਿਸ ਦਿਨ ਮੋਟਰਸਾਈਕਲ ਚੱਕ ਹੋਇਆ?
ਫੋਨ ਆਇਆ ਤਾਂ ਹੀ ਆਏ। ਇਹ ਵੀਹ ਪੱਚੀ ਦਿਨ ਹੋ ਗਏ ਆਪਣੇ ਨੂੰ ਨਾ।
ਅੱਛਾ, ਵੀਹ ਪੱਚੀ ਦਿਨ ਪਹਿਲਾਂ ਚੱਕ ਹੋਇਆ।
ਨਵੀਂ ਆਬਾਦੀ ਕੰਪਲੇਂਟ ਕੀਤੀ ਹੋਈ ਆ।
ਅੱਛਾ, ਨਵੀਂ ਬਾਰਾਦਰੀ ਥਾਣੇ ਦਿੱਤੀ ਕੰਪਲੇਂਟ, ਉਹ ਦਿੱਤੀ ਹੈ, ਕੋਈ ਕਾਰਵਾਈ ਨਹੀਂ ਹੋਈ।
ਹਾਂਜੀ ਹਾਂਜੀ, ਬਾਰਾਦਰੀ ਥਾਣੇ ਤੇ। ਹਾਂਜੀ ਹਾਂਜੀ। ਨਹੀਂ, ਕੁਝ ਵੀ ਫੋਨ ਵਗੈਰਾ ਕੁਝ ਵੀ ਨਹੀਂ ਆਇਆ।
ਤੇ ਇਹ ਇਹ ਜਿਹੜਾ
ਜਿਹੜਾ ਇਹ ਚੋਰੀ ਕਰਦਾ ਪਿਆ ਸੀਗਾ, ਜਿਹੜਾ ਮਾਲਕ ਸੀ ਬੁਲਟ ਦਾ, ਉਹਨੇ ਫੜਿਆ ਇਹਨੂੰ ਜਾਂ ਕਿਸੇ ਹੋਰ ਨੇ ਫੜਿਆ?
ਹਾਂ, ਉਹਨੇ ਹਾਂ ਉਹਨੇ ਹੀ ਫੜਿਆ ਕਹਿੰਦੇ ਆ।
ਉਹ ਆ ਰਹੇ ਹੁਣ, ਆ ਰਹੇ ਉੱਥੇ ਮੌਕੇ ਤੇ?
ਕਹਿ ਰਹੇ ਆ, ਆ ਰਹੇ ਆ, ਬੁਲਾਇਆ।
ਅੱਛਾ, ਬੁਲਾਇਆ ਉਹਨਾਂ ਨੂੰ।
ਬਾਈ ਚਾਂਸ ਭਾਜੀ, ਜੋ ਮਾਲਕ ਨਾ ਦੇਖਦਾ, ਇਹਨੇ ਤਾਂ ਬੁਲਟ ਲੈ ਕੇ ਚੱਲ ਜਾਣਾ ਸੀਗਾ।
ਤੁਸੀਂ ਇਹਨੂੰ ਪਛਾਣ ਲਓ ਜੀ, ਸਾਰੇ ਪਛਾਣ ਲਓ।
ਬਾਈ ਅਸੀਂ ਗਿਆ ਸੀ।
ਉਹ ਵੀ ਬੁਲਟ ਗਿਆ ਸੀਗਾ ਫੇਰ।
ਬਿਲਕੁਲ ਬਿਲਕੁਲ ਜੀ।
ਤੇ ਕਿਵੇਂ ਭਾਈ, ਕੀ ਲੱਗਦਾ ਤੁਹਾਨੂੰ, ਨੱਥ ਕਿੱਦਾਂ ਪਵੇਗੀ ਇਹਨਾਂ ਨੂੰ?
ਨੱਥ ਜੀ, ਬਸ ਇਹਨਾਂ ਦਾ ਪਿੱਛੋਂ ਨੈਟਵਰਕ ਪਤਾ ਜਾਵੇ ਤਾਂ ਹੀ ਆ।
ਸੋ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ jalandhar ਦੀਆਂ, ਔਰ ਇੰਨੇ ਬੁਰੇ ਹਾਲਾਤ ਹੋ ਗਏ ਆ jalandhar ਦੇ ਵਿੱਚ, ਦਿਨੋਂ ਦਿਨ ਵਾਰਦਾਤਾਂ, ਚੋਰੀਆਂ ਚਕਾਰੀਆਂ ਜਿਹੜੀਆਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਇਹ ਜਿਹੜੇ ਲੋਕ ਆ ਪਰੇਸ਼ਾਨ ਹੋ ਗਏ, ਕਈਆਂ ਨੇ ਕੰਪਲੇਂਟਾਂ ਵੀ ਥਾਣੇ ਦਿੱਤੀਆਂ ਪਰ ਕੋਈ ਸੁਣਵਾਈ ਨਹੀਂ ਹੋਈ। ਔਰ ਅੱਜ ਜਿਹੜਾ ਲੋਕਾਂ ਨੇ ਆਪ ਹੀ ਇਹਨੂੰ ਫੜਿਆ। ਜੇ ਪਬਲਿਕ ਨੇ ਸਾਰਾ ਕੁਝ ਕਰਨਾ ਤਾਂ ਪ੍ਰਸ਼ਾਸਨ ਕੀ ਕਰ ਰਿਹਾ? ਪ੍ਰਸ਼ਾਸਨ ਕੋਈ ਵੀ ਜੇ ਇਹਨਾਂ ਤੇ ਕਾਰਵਾਈ ਨਹੀਂ ਕਰੇਗਾ ਤਾਂ ਇਹ ਤਾਂ ਵਾਰਦਾਤਾਂ ਤੇ ਵਾਰਦਾਤਾਂ ਕਰਨਗੇ ਹੀ।
ਫਿਲਹਾਲ ਜਿਹੜਾ ਲੱਗ ਰਿਹਾ ਕਹਿੰਦੇ ਅਹ ਨਸ਼ੇ ਦੀ ਹਾਲਤ 'ਚ ਲੱਗ ਰਿਹਾ।
ਸੋ ਇਹ ਜਿਹੜਾ ਦੇਖੋ, ਐਸੇ ਕਰਕੇ ਹੀ ਵਾਰਦਾਤ ਦਾ ਸਿਲਸਿਲਾ ਦੇਖੋ
ਚੰਗਾ ਭਲਾ ਹੋ ਕੇ
ਤਾਂ ਵੀ ਇੱਥੇ ਕੋਈ
ਵਿਅਕਤੀ।
ਚੋਰੀਆਂ ਕਰਦੇ, ਅੱਟੇ ਕੱਟੇ ਹੋ ਗਏ ਦੇ ਲੋ।
ਭਾਜੀ, ਜਿਹੜਾ ਬ- ਬੁਲਟ ਗਿਆ ਨੇ, ਇਹਨੇ ਚਾਬੀ ਲਾ ਲਈ।
ਲੱਤਾਂ ਬਾਹਾਂ ਦੀ ਚੱਲਦੀ ਆ ਵੀ ਫੇਰ ਵੀ ਇਦਾਂ ਦੇ ਗਲਤ ਕੰਮ ਕਰਦੇ ਆ।
ਨਹੀਂ ਜੀ, ਚਾਬੀ ਨਹੀਂ ਲਾਈ, ਇਹਨੇ ਡਾਇਰੈਕਟ ਕੀਤਾ।
ਲੋਕਾਂ ਦੀ ਖੂਨ ਪਸੀਨੇ ਦੀ
ਹਾਂਜੀ, ਹੈਂਡਲ ਤੋੜ ਕੇ,
ਭਾਈ ਆਏ ਕਿੱਥੋਂ ਆਪਾਂ ਥੋੜਾ ਦੱਸੋ,
ਕਮਾਈ ਹੁੰਦੀ ਹੈ ਲੋਕ।
ਹਾਂ, ਖੋਲ ਦਿੱਤਾ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਆਏ ਕਿਹੜੀ ਜਗ੍ਹਾ ਤੁਸੀਂ?
ਅਹ ਘੰਟੇ ਪਹਿਲੇ ਦੀ।
ਅੱਛਾ, ਤੇ ਫਿਰ ਇਹਨੂੰ ਲੋਕਾਂ ਨੇ ਦੇਖਿਆ ਕਰਦੇ?
ਹਾਂਜੀ ਹਾਂਜੀ ਭਾਈ, ਜਿਹਦਾ ਮੋਟਰਸਾਈਕਲ ਸੀਗਾ ਉਹਨੇ ਹੀ ਫੜ ਲਿਆ ਇਹਨੂੰ। ਉਹ ਲੱਭਣ ਉਹਨੇ ਚੱਲਾ ਹੀ ਕਿਤੇ।
ਭਗਤ ਜੀ, ਆਏ ਕਿੱਥੋਂ ਤੁਸੀਂ? ਭਾਈ ਤਾਂ ਡਰਾਮੇਬਾਜ਼ੀ ਬੜੀ ਕਰਦਾ ਪਿਆ।
ਉਹ ਇੱਕ ਮਿੰਟ, ਕਿੰਨਾ ਐਲਬਮ ਬਣਾਣੀ ਕੋਈ? ਦੋ ਮਿੰਟ ਰੁਕ ਜਾ।
ਚੱਲਣ ਦੋ, live ਚੱਲਣ ਦੋ।
ਚੰਗਾ ਭਲਾ ਬੋਲਦਾ ਹੀ, ਉਹਨਾਂ ਜਾਣ ਕੇ ਕਰਦਾ ਪਿਆ, ਜਾਣ ਕੇ ਡਰਾਮੇਬਾਜ਼ੀ ਕਰ ਰਿਹਾ।
ਕੀ ਜਾਣ ਕੇ ਡਰਾਮੇਬਾਜ਼ੀ ਕਰਦਾ ਪਿਆ ਬਈ ਸਾਰੇ?
ਇਹਨੇ ਇਹਨਾਂ ਮਾਰਪੀਟ ਕਿੰਨੇ ਕੀਤੀ ਭਾਈ ਉਸ ਮੌਕੇ?
ਮਾਰਪੀਟ ਕਿਸੇ ਨੇ ਨਹੀਂ ਕੀਤੀ ਹਲੇ।
ਇਹ ਉਦਾਂ ਹੀ ਕਰਦਾ ਪਿਆ।
ਹਾਂ, ਦੇਖੋ, ਮੌਕੇ ਤੇ ਜਿਹਨੇ ਫੜਿਆ ਜੀ ਉਹਨੇ ਉਹਨੂੰ ਮਾੜਾ ਮੋਟਾ ਤਾਂ ਇਹਨੇ ਮਾਰਨਾ ਹੀ ਸੀ ਉਹਨੇ ਮੁੰਡੇ ਨੇ। ਉਹਨੇ ਦੋ ਤਿੰਨ ਚਪੇੜਾਂ ਮਾਰੀਆਂ ਇਹਦੇ, ਫਿਰ ਇਹਨੂੰ ਸਾਈਡ ਤੇ ਲੈ ਗਏ, ਸਾਰਾ ਇਕੱਠ ਹੋ ਗਿਆ।
ਇਹ ਪਹਿਲੇ ਵੀ ਕਰਦਾ ਹੋਏਗਾ ਇੱਥੇ ਵਾਰਦਾਤਾਂ ਕਦੇ।
ਭਾਜੀ ਬਿਲਕੁਲ ਕਰਦਾ ਹੈਗਾ, ਜੇ ਹੁਣ ਕਰਦਾ ਪਿਆ ਤਾਂ ਕਰਦਾ ਹੀ ਹੋਏਗਾ। ਜਿਸ ਬੰਦੇ ਨੂੰ ਇਹਦੇ ਉਹ ਨਿਕਲਿਆ ਨਾਲੇ ਜੇਬ ਦੇ ਵਿੱਚੋਂ ਦੀ ਪੇਚਕਸ ਨਿਕਲਿਆ।
ਉਹ ਪੇਸ਼ਕਸ਼ ਕਿੱਥੇ ਭਾਜੀ?
ਇਹਨੇ ਮਾਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਇਹਨੇ ਕਿਸੇ ਨੂੰ ਪੇਚਕਸ ਦੇ ਨਾਲ?
ਹੈਗਾ ਭਾਜੀ, ਸਾਰਾ ਕੁਝ ਹੈਗਾ ਤੇ ਜੇਬ 'ਚ ਮੋਬਾਈਲ ਵੀ ਹੈਗਾ। ਨਹੀਂ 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 ਨਹੀਂ, ਹਮਲਾ ਹੁਮਲਾ ਨਹੀਂ ਕੀਤਾ ਇਹਨੇ।
ਨਹੀਂ, ਚਾਬੀ ਭਾਜੀ ਇਹਦੇ ਕੋਲ ਆਪਣੀ ਸੀਗੀ
ਚਾਬੀ ਸੀਗੀ ਨਹੀਂ ਭਾਜੀ, ਇਹਨੇ ਡਾਇਰੈਕਟ ਕੀਤਾ।
ਤੇ ਡਾਇਰੈਕਟ ਕਰਤਾ।
ਹਾਂ, ਤਾਰਾਂ ਕੱਢ ਕੇ ਨਾ ਚਾਬੀ ਲਾ ਦਿੱਤੀ।
ਉਹ ਜਿਹਦਾ ਪੇਚ ਕੇ ਤੁਸੀਂ ਦੱਸ ਰਹੇ ਹੋ ਕਿ ਉਹ ਉਹਦੇ ਨਾਲ ਖੋਲਦਾ ਹੋਣਾ।
ਹਾਂ ਹਾਂ ਹਾਂਜੀ, ਬੁਲਟ ਦਾ ਲੋਕ ਵੀ ਤੋੜ ਦਿੱਤਾ
ਬੁਲਟ ਦਾ ਲੋਕ ਵੀ ਭਾਈ ਤੋੜਦਾ ਹੈ।
ਬੁਲਟ ਕਿੱਥੇ ਹੈ?
ਭਾਈ। ਬੁਲਟ ਭਾਜੀ ਮੰਗਾਇਆ ਹੁਣ, ਜਿਹਦਾ ਮੁੰਡਾ ਸੀ ਨਾ ਉਹ ਆਂਦਾ ਪਿਆ।
ਪੁਲਿਸ ਨੇ ਇਤਲਾਹ ਕੀਤੀ ਭਾਜੀ?
ਕਰ ਦਿੱਤੀ ਹੋਈ ਹੈ ਭਾਜੀ ਪੁਲਿਸ ਨੂੰ।
ਪੁਲਿਸ ਭਾਜੀ, ਪੁਲਿਸ ਨੂੰ ਕਿੰਨੀ ਦੇਰ ਪਹਿਲਾਂ ਇਹ-
ਹਾਲੇ ਤੱਕ ਨਹੀਂ ਪਹੁੰਚੀ?
ਨਹੀਂ ਪਹੁੰਚੀ ਜੀ, ਪੌਣਾ ਘੰਟਾ ਹੋ ਗਿਆ ਭਾਜੀ।
ਕਿੰਨੀ ਦੇਰ ਹੋ ਗਈ?
ਅੱਛਾ, ਪੌਣਾ ਘੰਟਾ ਹੋ ਗਿਆ ਇਨਫੋਰਮੇਸ਼ਨ ਦਿੱਤੀ ਹੈ।
ਉਹ ਵੇਟ ਕਰਦੀ ਪਈ ਭਾਜਾਂ।
ਪਤਾ ਨਹੀਂ ਹੁਣ ਇਹ ਦੇਖੋ ਜੀ, ਹੁਣ ਇਹ ਪ੍ਰਸ਼ਾਸਨ ਨੂੰ ਪਤਾ ਹੋਏਗਾ।
ਤੁਸੀਂ ਆਹ ਦੇਖ ਸਕਦੇ ਹੋ, ਲੋਕਾਂ ਵੱਲੋਂ ਕਿਹੜਾ ਫੜਿਆ ਗਿਆ ਆ। ਚੰਗਾ ਭਲਾ ਦੇਖ ਸਕਦੇ, ਲੱਤਾਂ ਬਾਹਾਂ ਚੱਲਦੀਆਂ ਫੇਰ ਵੀ ਚੋਰੀਆਂ ਕਰਦੇ jalandhar ਸ਼ਹਿਰ ਦੇ ਵਿੱਚ। ਅੱਗੇ ਵੀ
ਸੋ ਦੇਖ ਸਕਦੇ ਹੋ
ਸੋ ਬਿਲਕੁਲ
ਇਹਨਾਂ ਚੋਰੀਆਂ ਕੀਤੀਆਂ ਨੇ, ਪਛਾਣ ਲਓ।
ਕਿ ਵਾਰਦਾਤ ਜਿਹੜੀ ਵਿਅਕਤੀ ਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਜਿਹੜਾ ਇਹ ਵਿਅਕਤੀ
ਇਹ ਮੌਕੇ ਤੇ ਕਿਹੜਾ ਫੜਿਆ ਗਿਆ ਲੋਕਾਂ ਵੱਲੋਂ,
ਉੱਥੇ ਵੀ ਤੁਹਾਨੂੰ ਦੱਸ ਦਈਏ ਕਿ
ਬਾਈਕ ਚੱਕ ਰਿਹਾ ਸੀਗਾ ਤਾਂ ਉਹਨੂੰ ਇੱਥੇ ਫੜਿਆ ਹੋਇਆ ਕਾਫੀ ਦੇਰ ਦਾ,
ਦੌੜਦਾ ਪਿਆ ਸੀ। ਇਹ ਬੁੱਲਟ ਚੋਰੀ ਕਰਕੇ ਦੌੜਦਾ ਪਿਆ ਸੀ।
ਬੁਲਟ ਚੋਰੀ ਅ, ਕਰਦਾ ਰੰਗੇ ਹੱਥੀਂ ਮਾਲਕ ਨੇ
ਪੁਲਿਸ ਦੀ ਉਡੀਕ ਕੀਤੀ ਜਾ ਰਹੀ ਹੈ ਔਰ
ਦੇਖਿਆ ਗਿਆ, ਇਹਨੂੰ ਫੜਿਆ
ਫੜ ਲਿੱਤਾ ਤਾਂ ਉਸ
ਥਾਣਾ
ਗਿਆ।
ਤੋਂ ਬਾਅਦ ਅ, ਜਿਹੜਾ ਕਿ ਇਹਨੂੰ
ਬਾਰਾਦਰੀ ਦਾ ਇਲਾਕਾ ਪੈਂਦਾ ਜਿੱਥੇ
ਤੁਸੀਂ ਆਹ ਦੇਖੋ ਜੀ,
ਹੁਣ ਪੁਲਿਸ ਨੂੰ ਜਿਹੜਾ ਫੋਨ ਕੀਤਾ ਗਿਆ,
ਸਾਰੀ ਘਟਨਾ ਹੋਈ ਹੈ ਔਰ ਪੁਲਿਸ ਨੂੰ
ਡਰਾਮੇਬਾਜ਼ੀ ਕਰਦਾ ਪਿਆ ਦੇਖੋ
ਲੇਕਿਨ ਫਿਲਹਾਲ
ਉਡੀਕਿਆ ਜਾ ਰਿਹਾ।
ਸਾਰੇ ਪਾਸੇ।
ਹੋ ਗਿਆ, ਲੇਕਿਨ
ਸੋ ਤੁਸੀਂ ਵੀ ਅਗਰ ਇਹ ਵਿਅਕਤੀ ਦੇ ਕੱਪੜੇ ਪਹਿਚਾਨ ਲਓ, ਅਗਰ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੇ ਏਰੀਆ ਦੇ ਵਿੱਚ ਵਾਰਦਾਤ ਹੋਈ ਹੋਵੇ, ਕਿਤੇ ਬਾਈਕ ਚੱਕਿਆ ਹੋਵੇ ਜਾਂ ਕੋਈ ਵੀ ਹੋਇਆ, ਤੇ ਤੁਸੀਂ ਦੇਖੋ ਇਹ ਬੰਦਾ ਇਸ ਵੇਲੇ
ਪੁਲਿਸ ਨੂੰ, ਪ੍ਰਸ਼ਾਸਨ ਨੂੰ ਉਡੀਕ
ਫੜ ਲਿੱਤਾ ਜਾਂਦਾ ਤਾਂ ਨਸ਼ੇ
ਜਿਹੜਾ jalandhar ਦੇ ਪੁੱਡਾ ਕੰਪਲੈਕਸ ਦੇ ਬਿਲਕੁਲ ਨਾਲ ਬਿਠਾਇਆ ਹੋਇਆ, ਉੱਥੇ ਲੋਕਾਂ ਨੇ, ਪਬਲਿਕ ਨੇ ਫੜਿਆ ਹੋਇਆ ਔਰ ਇੱਥੇ ਜਿਹੜਾ ਬੁਲਟ ਚੱਕ ਰਿਹਾ ਸੀਗਾ ਔਰ ਬੁਲਟ ਮਾਲਕ ਜਿਹੜਾ ਮੌਕੇ ਤੇ ਇਹਨਾਂ ਨਾਲ ਜਿਹੜਾ ਫੜ ਕੇ ਇੱਥੇ ਬਿਠਾਇਆ, ਉਹ ਆਪ ਕੰਪਲੇਂਟ ਦਿੱਤੀ ਉਹਨਾਂ ਨੇ ਥਾਣੇ ਦੇ ਵਿੱਚ, ਪਰ ਪੁਲਿਸ ਹਾਲੇ ਤੱਕ ਨਹੀਂ ਆਈ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਸਾਨੂੰ ਮਿਲਦੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।